ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜੋ ਪੌੜੀਆਂ ਦੇ ਰੂਪ ਦੇ ਵਿੱਚ ਆਪ ਸੰਗਤਾਂ ਦੇ ਨਾਲ ਜਿਹੜੀ ਸਾਂਝੀ ਕੀਤੀ ਜਾਂਦੀ ਹੈ, ਉੱਥੇ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਹਨ ਜਿਨ੍ਹਾਂ ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਬੋਲਣਾ ਹੈ, ਤੇ ਉਹਨਾਂ ਦੇ ਸੰਕੇਤ ਗੁਰਬਾਣੀ ਦੇ ਵਿੱਚੋਂ ਹੀ ਸਾਨੂੰ ਮਿਲਦੇ ਹਨ। ਉਹ ਸਾਂਝ ਵੀ ਆਪ ਸੰਗਤਾਂ ਦੇ ਨਾਲ ਪਾਈ ਜਾ ਰਹੀ ਹੈ। ਆਓ ਸਕਰੀਨ ਬੋਰਡ ਦੇ ਉੱਤੇ ਲਿਖੇ ਹੋਏ ਆਹ ਜਿਹੜੇ ਉੱਤੇ ਪਾਵਨ ਸ਼ਬਦ ਲਿਖੇ ਨੇ, ਇਹਨਾਂ ਨੂੰ ਪੜ੍ਹੀਏ। ਜਿਵੇਂ ਜਾਂਦਾ, ਜੱਜੇ ਨੂੰ ਕੰਨਾ ਉੱਪਰ ਬਿੰਦੀ, ਦੱਦੇ ਨੂੰ ਕੰਨਾ, ਪਰ ਗੁਰਬਾਣੀ ਜੱਜੇ ਨੂੰ ਕੰਨਾ ਦੱਦੇ ਕੰਨਾ ਵੀ ਵਰਤਿਆ ਹੈ। ਜਿਵੇਂ ਜੱਜੇ ਨੂੰ ਕੰਨਾ ਉੱਪਰ ਬਿੰਦੀ, ਦੱਦੇ ਨੂੰ ਲਾਮ ਜਾਂਦੇ, ਇਵੇਂ ਜੱਜੇ ਨੂੰ ਕੰਨਾ ਦੱਦੇ ਲਾਮ ਵੀ ਵਰਤਿਆ ਗਿਆ ਹੈ। ਇਵੇਂ ਜੱਜੇ ਨੂੰ ਕੰਨਾ ਦੱਦੇ ਵਿਹਾਰੀ, ਇਸੇ ਤਰੀਕੇ ਨਾਲ ਜੱਜੇ ਨੂੰ ਕੰਨਾ ਦੱਦੇ ਨੂੰ ਹੋੜਾ। ਇਹ ਪਾਵਨ ਸ਼ਬਦ ਗੁਰਬਾਣੀ ਦੇ ਵਿੱਚ ਹਨ। ਗੁਰਬਾਣੀ ਦੇ ਵਿੱਚ ਜਿਹੜੀਆਂ ਪੰਕਤੀਆਂ ਦੇ ਵਿੱਚ ਇਹ ਸ਼ਬਦ ਆਉਂਦੇ ਨੇ, ਆਓ ਉਹਨਾਂ ਪੰਕਤੀਆਂ ਵੱਲ ਥੋੜ੍ਹਾ ਧਿਆਨ ਦਈਏ, ਉਹਨਾਂ ਦਾ ਪਾਠ ਵੀ ਕਰੀਏ ਤੇ ਨਾਲ ਉਹਨਾਂ ਵਿੱਚੋਂ ਸਮਝੀਏ। 118 ਅੰਗ ਦੇ ਉੱਤੇ ਸਤਿਗੁਰ ਦਾ ਪਾਵਨ ਵਚਨ ਹੈ, ਅਜਬ ਕੰਮ ਕਰਤੇ ਹਰ ਕੇਰੇ, ਇਹ ਮਨ ਭੂਲਾ ਜਾਂਦਾ ਫੇਰੇ। ਹੁਣ ਇੱਥੇ ਜਾਂਦਾ ਜੱਜੇ ਨੂੰ ਕੰਨਾ ਉੱਪਰ ਬਿੰਦੀ ਪਾਈ ਹੋਈ ਸਤਿਗੁਰ ਨੇ, ਤੇ ਇਹਨੂੰ ਪਾਠ ਨੂੰ ਪੜ੍ਹਨਾ ਵੀ ਜਾਂਦਾ ਹੀ ਹੈ। ਫੇਰੇ, ਫੇਰ ਕੇ ਲਿਆਣਾ, ਮੋੜ ਕੇ ਲਿਆਣਾ। ਇਹਦੇ ਪਹਿਲੇ ਅਰਥ ਸਮਝੀਏ। ਅਜਬ ਕੰਮ ਕਰਤੇ ਹਰ ਕੇਰੇ, ਹਰੀ ਕੇਰੇ, ਕੇਰੇ ਦਾ ਅਰਥ ਹੁੰਦਾ ਦੇ। ਉਸ ਹਰੀ ਦੇ ਕਰਤੇ ਦੇ ਪ੍ਰਮਾਤਮਾ ਦੇ ਅਜੀਬ ਹੀ ਕੰਮ ਹੈ, ਹੈਰਾਨ ਕਰਨ ਵਾਲੇ ਕੰਮ ਹੈ। ਇਹ ਮਨ, ਮੰਮਾ ਨੰਨੇ ਨੂੰ ਔਂਕੜ, ਮਨ ਪੁਲਿੰਗ ਇੱਕ ਵਚਨ ਹੈ, ਇਹ ਉਹਦੀ ਵਿਸ਼ੇਸ਼ਤਾ ਹੈ, ਪੜਨਾਵੀ ਵਿਸ਼ੇਸ਼ਣ ਕਹਿ ਦਿੰਦੇ ਆ। ਇਸ ਕਰਕੇ ਮਨ ਨੂੰ ਵੀ ਨੰਨੇ ਨੂੰ ਤੇ ਇਧਰ ਇਹ ਦੇ ਹਾਹੇ ਨੂੰ ਵੀ ਔਂਕੜ ਲੱਗੀ ਹੋਈ ਹੈ। ਇਹ ਮਨ ਭੂਲਾ ਜਾਂਦਾ ਫੇਰੇ, ਇਹ ਮਨ ਜਿਹੜਾ ਭਟਕਦਾ ਜਾਂਦਾ ਸੀ, ਪਰਮਾਤਮਾ ਤੋਂ ਦੂਰ ਹੁੰਦਾ ਜਾਂਦਾ ਸੀ, ਕਹਿੰਦੇ ਉਹ ਮੋੜ ਕੇ ਲਿਆਂਦਾ ਮਾਲਕ ਨੇ। ਪਰਮਾਤਮਾ ਦੇ ਅਜੀਬ ਕੰਮ ਹੈ ਕਿ ਭਟਕਦਾ ਹੋਇਆ ਮਨ ਮੁੜ ਕੇ ਫੇਰ ਗੁਰੂ ਚਰਨਾਂ ਦੇ ਵਿੱਚ ਲਿਆ ਦਿੱਤਾ। ਹੁਣ ਇਸੇ ਤਰ੍ਹਾਂ ਇੱਕ ਪੰਕਤੀ ਹੋਰ ਹੈ ਜਿੱਥੇ ਜੱਜੇ ਨੂੰ ਉੱਪਰ ਕੰਨਾ ਲਾ ਕੇ ਉੱਪਰ ਬਿੰਦੀ ਨਹੀਂ ਪਾਈ ਹੋਈ। ਸੇ ਵਡਭਾਗੀ ਜਿਨ ਸ਼ਬਦ ਪਛਾਣਿਆ ਬਾਹਰ ਜਾਦਾ। ਇੱਥੇ ਜਾਦਾ ਸ਼ਬਦ ਹੈ ਵੈਸੇ, ਪਰ ਇਹਨੂੰ ਪੜ੍ਹਨਾ ਜਾਂਦਾ ਹੈ ਕਿਉਂਕਿ ਆ ਗੁਰਬਾਣੀ 'ਚ ਸੰਕੇਤ ਮਿਲਿਆ ਸਾਨੂੰ। ਬਾਹਰ ਜਾਂਦਾ ਘਰ ਮਹਿ ਆਣਿਆ। ਹੁਣ ਇੱਥੇ ਜਾਦਾ ਸ਼ਬਦ ਹੈ, ਪਰ ਇਹਨੂੰ ਪੜ੍ਹਨਾ ਜਾਂਦਾ ਹੈ।
ਜਾਦਾ ਪਾਠ ਕਰਾਂਗੇ, ਸ਼ੁੱਧ ਨਹੀਂ ਹੋਵੇਗਾ। ਤੋ ਇਹਨੂੰ ਜਾਂਦਾ ਹੀ ਪੜ੍ਹਨਾ ਹੈ। ਇਹ ਸਾਨੂੰ ਸਤਿਗੁਰ ਨੇ ਗੁਰਬਾਣੀ 'ਚ ਸੰਕੇਤ ਦਿੱਤਾ ਹੋਇਆ ਹੈ। ਹੁਣ ਇਹਦੇ ਅਰਥ ਵੀ ਪੜ੍ਹ ਲੈਂਦੇ ਆ। ਸੇ ਬਹੁਵਚਨ ਹੁੰਦਾ, ਸੇ ਵਡਭਾਗੀ, ਉਹ ਵੱਡੇ ਭਾਗਾਂ ਵਾਲੇ ਹਨ। ਇਸੇ ਕਰਕੇ ਜੱਜੇ ਸਿਹਾਰੀ ਨੰਨਾ, ਜਿੰਨ ਵੀ ਬਹੁਵਚਨ ਹੁੰਦਾ। ਜੇ ਨੰਨੇ ਨੂੰ ਵੀ ਸਿਹਾਰੀ ਹੁੰਦੀ, ਜੱਜੇ ਸਿਹਾਰੀ ਨੰਨੇ ਸਿਹਾਰੀ, ਤਾਂ ਇਹ ਇੱਕ ਵਚਨ ਹੋਣਾ ਸੀ। ਤੋ ਇਸੇ ਕਰਕੇ ਜਿਨ, ਇਹਦਾ ਅਰਥ ਜਿਨ੍ਹਾਂ ਨੇ ਸ਼ਬਦ ਪਛਾਣਿਆ, ਭਈ ਉਹ ਵੱਡੇ ਭਾਗਾਂ ਵਾਲੇ ਹੋ ਗਏ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਪਛਾਣ ਲਿਆ, ਭਾਵ ਸ਼ਬਦ ਨਾਲ ਸਾਂਝ ਪਾ ਲਈ। ਫਿਰ ਉਹਨਾਂ ਨੂੰ ਮਿਲਿਆ ਕਿਆ? ਬਾਹਰ ਜਾਂਦਾ, ਇਹਨੂੰ ਜਾਂਦਾ ਕਹਿਣਾ, ਜਾਦਾ ਨਹੀਂ ਕਹਿਣਾ ਹੈ। ਬਾਹਰ ਜਾਂਦਾ, ਆ ਮਨ ਜਿਹੜਾ ਬਾਹਰ ਭਟਕਦਾ ਸੀ ਨਾ, ਘਰ ਮਹਿ ਆਣਿਆ, ਘੱਗਾ ਰਾਰੇ ਨੂੰ ਔਂਕੜ, ਇੱਕ ਔਂਕੜ ਹੋਣੀ ਚਾਹੀਦੀ ਸੀ ਗੁਰਬਾਣੀ ਵਿਆਕਰਨ ਅਨੁਸਾਰ, ਪਰ ਨਾਲ ਸੰਬੰਧਕ ਮਹਿ ਆ ਗਿਆ, ਇਸ ਕਰਕੇ ਰਾਰੇ ਨੂੰ ਔਂਕੜ, ਘਰ ਦੇ ਰਾਰੇ ਨੂੰ ਔਂਕੜ ਨਹੀਂ ਆਈ। ਬਾਹਰ ਜਾਂਦਾ ਘਰ ਮਹਿ ਆਣਿਆ, ਇਹ ਜਿਹੜਾ ਮਨ ਬਾਹਰ ਭਟਕਦਾ ਜਾਂਦਾ ਸੀ ਨਾ, ਬਾਹਰ ਜਾਂਦਾ ਘਰ ਮੈਂ ਆਣਿਆ, ਮੁੜ ਕੇ ਘਰ ਦੇ ਵਿੱਚ ਲਿਆ ਦਿੱਤਾ, ਭਾਵ ਫੇਰ ਕੇ ਮੁੜ ਕੇ ਭਟਕਣਾ ਚੋਂ ਕੱਢ ਕੇ ਮੁੜ ਕੇ ਫੇਰ ਗੁਰੂ ਨਾਲ ਜੋੜ ਦਿੱਤਾ। ਇਹ ਮਾਲਕ ਦੀ ਵਡਿਆਈ ਹੈ। ਹੁਣ ਅੱਗੇ ਪੰਕਤੀ ਪੜ੍ਹੀਏ। ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਏ। ਬਾਬਾ ਫਰੀਦ ਦਾ ਪਾਵਨ ਬਚਨ ਹੈ। ਬਾਬਾ ਫਰੀਦ ਕਹਿੰਦੇ ਨੇ ਜੇ ਜੋਬਨ ਚਲਿਆ ਜਾਵੇ ਕੋਈ ਡਰ ਨਹੀਂ। ਹੁਣ ਇੱਥੇ ਜਾਂਦੇ ਜੱਜੇ ਨੂੰ ਕੰਨਾ ਉੱਪਰ ਬਿੰਦੀ ਪਾਈ ਹੋਈ ਹੈ, ਇਸ ਕਰਕੇ ਪਤਾ ਪਾਠ ਜਾਂਦੇ ਪੜ੍ਹਨਾ ਹੈ। ਤੇ ਡਰਾਂ, ਰਾਰੇ ਦੇ ਕੰਨੇ ਨੂੰ ਉੱਪਰ ਬਿੰਦੀ ਪਾਈ, ਡਰਾਂ। ਜੋਬਨ ਜਾਂਦੇ ਨਾ ਡਰਾਂ, ਮੇਰਾ ਜੋਬਨ ਚਲਿਆ ਜਾਵੇ ਕੋਈ ਡਰ ਨਹੀਂ ਹੈ, ਮੈਨੂੰ ਡਰਨਾ ਨਹੀਂ ਚਾਹੀਦਾ, ਮੈਂ ਡਰਦਾ ਨਹੀਂ, ਡਰਨਾ ਨਹੀਂ ਚਾਹੀਦਾ। ਜਾਂ ਜੇ ਸਹਿ ਪ੍ਰੀਤ ਨਾ ਜਾਏ, ਜੇ ਉਸ ਮਾਲਕ ਦੇ ਨਾਲ ਪ੍ਰੀਤੀ ਬਣੀ ਰਹੇ, ਬਸ ਪ੍ਰੀਤੀ ਨਹੀਂ ਰੱਬ ਨਾਲ ਜਾਣੀ ਚਾਹੀਦੀ। ਤੋ ਪ੍ਰੀਤੀ ਇਸਤਰੀ ਲਿੰਗ ਸ਼ਬਦ ਹੈ, ਪ੍ਰੀਤ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਬਾਬਾ ਫਰੀਦ ਦਾ ਪਾਵਨ ਬਚਨ ਹੈ, ਜਵਾਨੀ ਚਲੀ ਜਾਵੇ ਕੋਈ ਡਰ ਨਹੀਂ ਹੈ, ਪਰ ਪਰਮਾਤਮਾ ਨਾਲ ਪਿਆਰ ਨਹੀਂ ਜਾਣਾ ਚਾਹੀਦਾ। ਨਹੀਂ ਤਾਂ ਅਗਲੀ ਪੰਕਤੀ 'ਚ ਕਹਿੰਦੇ ਨੇ, ਫਰੀਦਾ, ਹੇ ਫਰੀਦ, ਕਿਤੀ ਜੋਬਨ ਪ੍ਰੀਤ ਵਿਨ ਸੁੱਕ ਗਏ ਕੁਮਲਾਏ। ਕਿਤਨੇ ਜੋਬਨ ਜਵਾਨੀਆਂ ਕੁਮਲਾ ਗਈਆਂ ਜਿਨ੍ਹਾਂ ਦਾ ਪਤੀ ਨਾਲ ਪਿਆਰ ਨਹੀਂ ਬਣ ਸਕਿਆ, ਰੱਬ ਨਾਲ ਪਿਆਰ ਨਹੀਂ ਬਣ ਸਕਿਆ। ਤੋ ਫਿਰ ਇਸੇ ਤਰੀਕੇ ਦੇ ਨਾਲ ਇੱਥੇ ਜਾਂਦੇ ਜੱਜੇ ਨੂੰ ਕੰਨਾ ਉੱਪਰ ਬਿੰਦੀ ਪਾਈ ਹੋਈ, ਦੱਦੇ ਲਾਮ ਜਾਂਦੇ। ਤੋ ਇੱਥੇ ਅਸਲੀ ਜਿਹੜੀ ਅਗਲੀ ਪੰਕਤੀ ਦੇਖਣੀ ਹੈ, ਕੀਤਾ ਕਿਆ ਸਾਲਾਹੀਐ, ਜਿਸ ਜਾਂਦੇ ਬਿਲਮ ਨਾ ਹੋਈ। ਜਾਂਦੇ ਜੱਜੇ ਨੂੰ ਕੰਨਾ ਪਾਇਆ ਹੋਇਆ, ਬਿੰਦੀ ਨਹੀਂ ਪਾਈ, ਪਰ ਸੰਕੇਤ ਗੁਰਬਾਣੀ 'ਚ ਪਹਿਲੇ ਹੈਗਾ ਹੈ ਕਿ ਇਸ ਪਾਠ ਨੂੰ ਜਾਂਦੇ ਪੜ੍ਹਨਾ ਹੈ। ਕੀਤਾ ਕਿਆ ਸਾਲਾਹੀਐ, ਸਲਾਹੀਆ ਹੁੰਦਾ ਸਿਫਤ ਕਰਨੀ। ਕੀਤਾ ਜੋ ਰੱਬ ਨੇ ਕੀਤਾ, ਜਿਹੜੀਆਂ ਚੀਜ਼ਾਂ ਰੱਬ ਨੇ ਬਣਾਈਆਂ ਉਹਦੀ ਕਿਆ ਸਿਫਤ ਕਰਨੀ, ਸਿਫਤ ਰੱਬ ਦੀ ਕਰਨੀ ਚਾਹੀਦੀ ਨਾ, ਪਰ ਅਸੀਂ ਤਾਂ ਉਹਦੀ ਬਣਾਈਆਂ ਹੋਈਆਂ ਚੀਜ਼ਾਂ ਦੀ ਸਿਫਤ ਕਰਦੇ।
ਅਸੀਂ ਤਾਂ ਦਿੱਤੀ ਹੋਈ ਵਸਤੂ ਦੀ ਸਿਫਤ ਕਰਨ ਲੱਗ ਜਾਂਦੇ। ਤੋ ਸਤਿਗੁਰ ਸਾਨੂੰ ਸਮਝਾਉਂਦੇ ਨੇ, ਕੀਤਾ ਕਿਆ ਸਾਲਾਹੀਐ, ਉਹਦੇ ਕੀਤੇ ਹੋਏ ਨੂੰ ਕਿਆ ਸਲਾਹਣਾ ਭਾਈ, ਜਿਸ ਜਾਂਦੇ ਬਿਲਮ ਨਾ ਹੋਈ। ਇਸ ਪਾਠ ਨੂੰ ਵੀ ਜਾਂਦੇ ਹੀ ਪੜ੍ਹਨਾ ਹੈ, ਜਿਹਨੂੰ ਜਾਣ ਲੱਗਿਆ ਦੇਰ ਵੀ ਨਹੀਂ ਲੱਗਦੀ। ਭਾਵ ਉਹਦੀ ਬਣਾਈ ਹੋਈ ਵਸਤੂ ਰੱਬ ਦੀ, ਪ੍ਰਮਾਤਮਾ ਦੀ, ਅਸੀਂ, ਤੁਸੀਂ, ਹੋਰ ਪਦਾਰਥ ਨਾਸ਼ ਹੋਣ ਲੱਗਿਆ ਦੇਰ ਨਹੀਂ ਲੱਗਦੀ ਹੈ। ਇਹਨਾਂ ਪਦਾਰਥਾਂ ਦੀ ਤੇ ਇਹਨਾਂ ਵਸਤੂਆਂ ਦੀ, ਇਹਨਾਂ ਮਨੁੱਖਾਂ ਦੀ ਸਿਫਤ ਨਹੀਂ ਕਰਨੀ। ਕਿਹਦੀ ਕਰਨੀ? ਰੱਬ ਦੀ ਕਰਨੀ ਹੈ। ਤੋ ਇੱਥੇ ਪਾਠ ਭਾਵੇਂ ਜੱਜੇ ਨੂੰ ਕੰਨਾ ਲਾ ਕੇ ਉੱਪਰ ਬਿੰਦੀ ਨਹੀਂ ਪਾਈ, ਪਰ ਇੱਥੇ ਜਾਂਦੇ ਬਾਬੇ ਫਰੀਦ ਦੇ ਸ਼ਬਦ ਤੋਂ ਵੀ ਸਮਝ ਆਉਂਦੀ ਕਿ ਇਹਨੂੰ ਪਾਠ ਨੂੰ ਜਾਂਦੇ ਪੜ੍ਹਨਾ ਹੈ। ਤੇ ਇਸ ਤਰੀਕੇ ਨਾਲ ਸਤਿਗੁਰ ਨੇ ਸਾਨੂੰ ਸਮਝਾਇਆ। ਆਓ ਦੋ ਪੰਕਤੀਆਂ ਹੋਰ ਦੇਖ ਲੈਂਦੇ ਹਾਂ। ਇਹ ਮਾਇਆ ਕੀ ਸ਼ੋਭਾ, ਮਾਇਆ ਇਸਤਰੀ ਲਿੰਗ ਹੈ ਤੇ ਮਾਇਆ ਦੀ ਵਿਸ਼ੇਸ਼ਤਾ ਕਿਆ? ਇਹ ਇਸਤਰੀ ਲਿੰਗ ਹੋਣੇ ਕਰਕੇ, ਕਿਉਂਕਿ ਇਸਤਰੀ ਲਿੰਗ ਜਿਹੜਾ ਸ਼ਬਦ ਹੁੰਦਾ ਉਹਨੂੰ ਔਂਕੜ ਨਹੀਂ ਹੁੰਦੀ, ਇਸ ਕਰਕੇ ਇਹ ਨੂੰ ਵੀ ਔਂਕੜ ਹਾਹੇ ਨੂੰ ਨਹੀਂ ਆਈ। ਇਹ ਮਾਇਆ ਕੀ ਸ਼ੋਭਾ, ਮਾਇਆ ਦੀ ਸ਼ੋਭਾ। ਹੁਣ ਚੱਚੇ ਨੂੰ ਕੰਨਾ ਰਾਰੇ ਸਿਆਰੀ ਚਾਰ, ਇਹ ਗਿਣਤੀ ਦਾ ਸੂਚਕ ਹੁੰਦਾ ਜੇ ਰਾਰੇ ਨੂੰ ਸਿਆਰੀ ਲੱਗੀ ਹੋਵੇ, ਨਹੀਂ ਤਾਂ ਚੱਚੇ ਨੂੰ ਕੰਨਾ ਰਾਰਾ ਚਾਰ ਸੁੰਦਰ ਅਰਥ ਬਣ ਜਾਂਦਾ। ਚੱਚੇ ਨੂੰ ਕੰਨਾ ਰਾਰੇ ਸਿਆਰੀ ਲਿਖਿਆ ਹੋਇਆ ਚਾਰ, ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ। ਤੇ ਇੱਥੇ ਕਿਆ ਹੈ? ਜੱਜੇ ਨੂੰ ਕੰਨਾ ਦੱਦੇ ਵੈਰੀ, ਪਾਠ ਬਣਦਾ ਜਾਦੀ। ਪਰ ਇੱਥੋਂ ਸੰਕੇਤ ਲੈ ਕੇ, ਉੱਪਰਲੀਆਂ ਪੰਕਤੀਆਂ ਤੋਂ ਸੰਕੇਤ ਲੈ ਕੇ ਇਸ ਪਾਠ ਨੂੰ ਵੀ ਜਾਂਦੀ ਪੜ੍ਹਨਾ ਹੈ, ਜਾਂਦੀ ਬਿਲਮ ਨਾ ਹੋਏ। ਇਹ ਮਾਇਆ ਦੀ ਸ਼ੋਭਾ ਚਾਰ ਕੁ ਦਿਨ ਦੀ ਹੈ, ਇਹਨੂੰ ਜਾਣ ਲੱਗਿਆ ਬਿਲਮ ਨਹੀਂ ਲੱਗਦਾ, ਦੇਰ ਨਹੀਂ ਲੱਗਦੀ, ਭਾਵ ਛੇਤੀ ਸ਼ੋਭਾ ਮੁੱਕ ਜਾਂਦੀ, ਮਾਇਆ ਵੀ ਮੁੱਕ ਜਾਂਦੀ। ਇੱਕ ਪੰਕਤੀ ਹੋਰ ਲਈਏ ਜੋ ਗੁਰੂ ਗ੍ਰੰਥ ਸਾਹਿਬ ਦੇ 636 ਅੰਗ ਦੇ ਉੱਤੇ ਹੈ। ਅੰਗ ਮੈਂ ਨਾਲ ਲਿਖੇ ਹੋਏ ਨੇ, ਆਪ ਜੀ ਉਹਨਾਂ ਅੰਗਾਂ ਤੇ ਵੀ ਜਿਹੜਾ ਹੈ ਜ਼ੂਮ ਕਰਕੇ ਦੇਖ ਸਕਦੇ ਹੋ। ਹੁਕਮੈ ਅੰਦਰ ਆਇਆ ਪਿਆਰੇ, ਪਿਆਰੇ ਸ਼ਬਦ ਸੰਬੋਧਨ ਹੈ ਪਿਆਰਿਆ। ਹੁਕਮੈ ਅੰਦਰ, ਅੰਦਰ ਦਾ ਅਰਥ ਵਿੱਚ। ਇੱਥੇ ਸੰਸਾਰ ਵਿੱਚ ਹਰ ਕੋਈ ਪ੍ਰਮਾਤਮਾ ਦੇ ਹੁਕਮ ਵਿੱਚ ਆਇਆ ਹੈ। ਤੇ ਨਾਲ ਕਿਹਾ ਹੁਕਮੇ ਜਾਦੋ ਜਾਏ, ਜੱਜੇ ਨੂੰ ਕੰਨਾ ਦੱਦੇ ਹੋੜਾ ਜਾਦੋ, ਪਰ ਇਹਨੂੰ ਪਾਠ ਨੂੰ ਆ ਜਾਂਦੇ ਜਾਂਦਾ, ਇਸ ਤੋਂ ਸੰਕੇਤ ਲੈ ਕੇ ਜਾਂਦੋ ਪੜ੍ਹਨਾ ਹੈ। ਇਹ ਸੰਕੇਤ ਦਿੱਤਾ ਸਤਿਗੁਰ ਨੇ ਸਾਨੂੰ। ਹੁਕਮੈ ਅੰਦਰ ਆਇਆ ਪਿਆਰੇ, ਪਿਆਰਿਆ, ਮਾਲਕ ਦੇ ਹੁਕਮ ਦੇ ਵਿੱਚ ਹਰ ਕੋਈ ਇੱਥੇ ਆਇਆ ਹੈ। ਹੁਕਮੇ ਜਾਂਦੋ ਜਾਏ, ਉਹਦੇ ਹੁਕਮ ਦੇ ਵਿੱਚ ਚਲਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਇਹ ਸ਼ਬਦਾਂ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਹੈ। ਜਿਵੇਂ ਜਿਵੇਂ ਗੁਰਬਾਣੀ ਦੇ ਵਿੱਚ ਸਾਨੂੰ ਸੰਕੇਤ ਮਿਲਦੇ ਨੇ, ਉਹਨਾਂ ਸ਼ਬਦਾਂ ਨੂੰ, ਮਿਲਦੇ ਸ਼ਬਦਾਂ ਨੂੰ ਉਸੇ ਤਰ੍ਹਾਂ ਹੀ ਅਸੀਂ ਪਾਠ ਕਰਨਾ, ਜੋ ਕਿ ਸ਼ੁੱਧ ਪਾਠ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।